ਦਾ ਪਾਠ ਕਰਨਾ ਹੈ। ਸਾਰੀਆਂ ਸੰਗਤਾਂ ਨੇ ਨਾਲ ਬੋਲਣ ਦੀ ਕਿਰਪਾਲਤਾ ਕਰਨੀ। ਇੱਕ ਓੰਕਾਰ ਸਤਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਿਨਾ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ। ਧੰਨ ਸੇਈ ਨਾਨਕਾ ਪੂਰਨ ਸੋਈ ਸੰਤ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁਖ ਗਵਾਇਓ। ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਿਵਾਇਓ। ਸਰਬ ਸੂਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਸਤਿਗੁਰੂ ਗਰੀਬ ਨਵਾਜ ਹਾਜ਼ਰਾ ਹਜੂਰ ਸਰਬ ਕਲਾ ਭਰਪੂਰ। ਸਤਿਗੁਰੂ ਲੋਕ ਤੇ ਪਰਲੋਕ ਦੇ ਰਾਖੇ ਸਤਿਗੁਰੂ, ਦੀਨ ਦੁਨੀ ਦੇ ਮਾਲਕ ਸਤਿਗੁਰੂ, ਲੋਕ ਤੇ ਪਰਲੋਕ ਦੇ ਰਾਖੇ ਸਤਿਗੁਰੂ, ਬ੍ਰਹਮ ਗਿਆਨ ਦੀ ਦਾਤ ਬਖਸ਼ਣ ਵਾਲੇ ਸਤਿਗੁਰੂ ਗਰੀਬ ਨਵਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਵਿੱਚ ਸੱਜ ਕੇ ਉਸ ਮਹਾਨ ਮਹਾਪੁਰਖ ਜਿਨ੍ਹਾਂ ਆਪਣੇ ਜੀਵਨ ਵਿੱਚ ਅਲੂਣੇ ਖਿਚੜੀ ਖਾ ਕੇ ਆਪਣੇ ਜੀਵਨ ਦਾ ਨਿਰਵਾਹ ਕੀਤਾ, ਮਨੁੱਖਤਾ ਨੂੰ ਜਲ ਪਾਣੀ ਦੀ ਸੇਵਾ ਕਰਨੀ, ਪਸ਼ੂ ਪੰਖੀਆਂ ਨੂੰ ਵੀ ਜਲ ਪਾਣੀ ਛਕਾਣਾ, ਕਿਉਂਕਿ ਸੱਚੇ ਪਾਤਸ਼ਾਹ ਕਹਿੰਦੇ, ਜਨ ਪਰੇ ਉਪਕਾਰੀ ਆਏ ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ। ਉਹਨਾਂ ਮਹਾਂਪੁਰਖਾਂ ਦੇ ਪਵਿੱਤਰ ਯਾਦ ਵਿੱਚ ਇਕੱਤਰ ਹੋਏ ਗੁਰੂ ਸਰੂਪ ਖਾਲਸਾ ਸਾਧ ਸੰਗਤ ਜੀਓ, ਧਿਆਨ ਧਰੋ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਵਿੱਤਰ ਚਰਨਾਂ ਦਾ ਸੀਸ ਨਿਵਾਓ, ਗੱਜ ਕੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖ ਗੁਰਦੁਆਰਾ ਸਾਹਿਬ ਆਉਂਦਾ ਹੈ, ਕਿਸੇ ਮਹਾਂਪੁਰਖ ਕੋਲੇ ਜਾਂਦਾ ਹੈ, ਪਰ ਉੱਥੇ ਅਸੀਂ ਆਪਣੀ ਮਨ ਦੀ ਮੱਤ ਨੂੰ ਅੱਗੇ ਰੱਖਦੇ ਹਾਂ। ਸੱਚੇ ਪਾਤਸ਼ਾਹ ਕਹਿੰਦੇ, ਮਨ ਕੀ ਮੱਤ ਤਿਆਗੋ ਅੰਧੇ। ਕਹਿੰਦੇ ਮਨ ਦੀ ਜਿਹੜੀ ਮੱਤੜੀ ਹੈ ਇਸ ਨੂੰ ਤਿਆਗ ਦੇ। ਬਹੁਤਾ ਦਾ ਇਹੋ ਹੀ ਕਰਮ ਸਾਡਾ ਹੋਇਆ ਕਰਦਾ ਹੈ ਕਿ ਮਹਾਂਪੁਰਖੋ ਸਾਡੇ ਬੱਚੇ ਨੂੰ ਬਾਹਰ ਭੇਜ ਦਿਓ, ਸਾਡੇ ਬੱਚੇ ਨੂੰ ਨੌਕਰੀ ਲਵਾ ਦਿਓ। ਉਹ ਵਿਰਲੇ ਹੀ ਗੁਰਮੁਖ ਪਿਆਰੇ ਹੋਣਗੇ ਜਿਹੜੇ ਇਹ ਆਣ ਕੇ ਸਤਿਗੁਰਾਂ ਦੀ ਹਜ਼ੂਰੀ ਵਿੱਚ ਕਿਸੇ ਗੁਰਸਿੱਖ ਨੂੰ ਬੇਨਤੀ ਕਰਦੇ ਹੋਣਗੇ, ਮਹਾਂਪੁਰਖ ਨੂੰ ਬੇਨਤੀ ਕਰਦੇ ਹੋਣਗੇ ਕਿ ਮਹਾਂਪੁਰਖੋ ਮੇਰੀ ਅਰਦਾਸ ਕਰ ਦਿਓ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਜਗ ਮਹਿ ਉੱਤਮ ਕਾਢੀਏ ਵਿਰਲੇ ਕੇਈ ਕੇ। ਉਹ ਜੱਗ ਦੇ ਵਿੱਚ, ਸੰਸਾਰ ਦੇ ਵਿੱਚ ਵਿਰਲੇ ਨੇ, ਨਹੀਂ ਤਾਂ ਸਾਰੇ ਇਹੋ ਮੰਗਦੇ, ਮਾਨ ਮੰਗੋ ਤਾਣ ਮੰਗੋ ਧਨ ਲਖਮੀ ਸੁਤ ਦੇਹ। ਕੇਵਲ ਇਹ ਵਸਤੂਆਂ ਹੀ ਮੰਗਣ ਵਾਸਤੇ ਜਗਿਆਸੂ ਆਉਂਦਾ ਹੈ। ਹਾਂ, ਅਸੀਂ ਜਾਣਾ ਵੀ ਹੈ, ਸਾਡਾ ਹੱਕ ਵੀ ਹੈ ਗੁਰੂ ਅੱਗੋਂ ਸਤਿਗੁਰੂ ਮਹਾਰਾਜ ਦੇ ਚਰਨਾਂ ਵਿੱਚੋਂ ਮੰਗਣਾ, ਕਿਉਂਕਿ ਸਤਿਗੁਰ ਮਹਾਰਾਜ ਦੇ ਬਚਨ ਹੈ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਉਹਾਂ ਸੱਚ ਹੋਵੇ। ਜੋ ਵੀ ਜੀਵ ਇਸ ਸੰਸਾਰ ਤੇ ਆਉਂਦਾ ਹੈ, ਜੋ ਅਕਾਲ ਪੁਰਖ ਵਾਹਿਗੁਰੂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਮੰਗਦਾ ਹੈ, ਸੱਚੇ ਪਾਤਸ਼ਾਹ ਮਹਾਰਾਜ ਦਾਤਾਂ ਦਿੰਦੇ ਆ।
ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਕੋਲੇ ਮਾਤਾ ਆਈ, ਕਹਿਣ ਲੱਗੀ, ਸੱਚੇ ਪਾਤਸ਼ਾਹ ਮੈਨੂੰ ਪੁੱਤਰ ਦੀ ਦਾਤ ਬਖਸ਼ਿਸ਼ ਕਰ ਦਿਓ। ਸਤਿਗੁਰ ਸੱਚੇ ਪਾਤਸ਼ਾਹ ਕਹਿਣ ਲੱਗੇ, ਮਾਤਾ ਜੀ ਤੇਰੇ ਕਰਮਾਂ ਵਿੱਚ ਪੁੱਤਰ ਨਹੀਂ ਹੈ। ਮਾਤਾ ਜੀ ਸਤ ਸੰਗੀ ਸਨ, ਭਉ ਭਗਤੀ ਵਾਲੇ ਸਨ। ਕਹਿਣ ਲੱਗੇ, ਸੱਚੇ ਪਾਤਸ਼ਾਹ ਮਹਾਰਾਜ ਉੱਥੇ ਵੀ ਤੁਸੀਂ ਲਿਖਣਾ ਸੀ ਕਰਮਾਂ ਦੇ ਵਿੱਚ ਤੇ ਇੱਥੇ ਕਿਰਪਾ ਕਰਕੇ ਲਿਖ ਦਿਓ। ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਕਹਿਣ ਲੱਗੇ, ਚੰਗਾ ਭਾਈ ਲਿਆਓ ਸ਼ਾਹੀ ਤੇ ਦਿਵਾਤ। ਕਈ ਬੋਲਦੇ ਬੋਲਦੇ ਲੰਘ ਜਾਂਦੇ, ਅੱਗੇ ਭੁੱਲਣ ਲੋਕ ਕਹਿ ਦਿੰਦੇ ਆ ਕਿ ਸੱਚੇ ਪਾਤਸ਼ਾਹ ਮਹਾਰਾਜ ਨੇ ਏਕਾ ਪਾਉਣਾ ਸੀ ਤੇ ਘੋੜੇ ਨੇ ਪੌੜ ਚੱਕ ਦਿੱਤਾ, ਲਾ ਦਿੱਤਾ, ਸੱਚੇ ਪਾਤਸ਼ਾਹ ਮਹਾਰਾਜ ਜੀ ਤੋਂ ਸਾਤਾ ਪੈ ਗਿਆ। ਇਹ ਕਦੇ ਨਹੀਂ ਹੋ ਸਕਦਾ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਅਸੀਂ ਸੰਸਾਰੀ ਲੋਕ ਭੁੱਲ ਸਕਦੇ ਹਾਂ, ਪਰ ਗੁਰੂ ਪਰਮੇਸ਼ਰ ਨਹੀਂ ਭੁੱਲ ਸਕਦਾ। ਹਾਂ, ਇਹ ਗੱਲ ਹੋ ਸਕਦੀ ਹੈ ਕਿ ਜਿਸ ਘੋੜੇ ਨੂੰ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੀ ਛੋਹ ਪ੍ਰਾਪਤ ਸੀ, ਜਦੋਂ ਮਾਤਾ ਨੇ ਇੱਕ ਪੁੱਤਰ ਦੀ ਬੇਨਤੀ ਕੀਤੀ ਤਾਂ ਘੋੜੇ ਨੇ ਵੀ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ, ਬੇਨਤੀ ਕੀਤੀ, ਸੱਚੇ ਪਾਤਸ਼ਾਹ ਮਹਾਰਾਜ ਜੇ ਮੇਰਾ ਦੇ ਘਰ ਵਿੱਚ ਆਏ ਹੋ, ਤਰਠੇ ਹੋ, ਇੱਕ ਪੁੱਤਰ ਲਿਖਣ ਲੱਗੇ ਹੋ, ਸੱਚੇ ਪਾਤਸ਼ਾਹ ਮਹਾਰਾਜ ਸੱਤ ਪੁੱਤਰਾਂ ਦੀ ਦਾਤ ਬਖਸ਼ਿਸ਼ ਕਰ ਦਿਓ। ਉਸ ਘੋੜੇ ਦੀ ਅਰਦਾਸ ਵੀ ਸੱਚੇ ਪਾਤਸ਼ਾਹ ਮਹਾਰਾਜ ਕਬੂਲ ਕੀਤੀ ਹੈ। ਪਰ ਵਾਹਿਗੁਰੂ ਜਿਸ ਮਹਾਂਪੁਰਖਾਂ ਦੇ ਅਸਥਾਨ ਤੇ ਆਪਾਂ ਇਕੱਤਰ ਹੋਏ ਆ, ਪਿਛਲੇ ਸਾਲ ਹੀ ਵਰਤਮਾਨ ਮੁਖੀ ਦਮਦਮੀ ਟਕਸਾਲ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਮੁਖੀ ਦਮਦਮੀ ਟਕਸਾਲ ਪ੍ਰਧਾਨ ਸੰਤ ਸਮਾਜ, ਜਿਨ੍ਹਾਂ ਦੇ ਹੁਕਮ ਅਨੁਸਾਰ ਇਹ ਸਾਰੀਆਂ ਸੇਵਾਵਾਂ ਚੱਲ ਰਹੀਆਂ ਹਨ। ਮਹਾਂਪੁਰਖਾਂ ਨੇ ਬਾਬਾ ਜਵਾਹਰ ਦਾਸ ਜੀ ਦਾ ਸੰਗਤਾਂ ਨੂੰ ਇੱਕ ਬਚਨ ਸੁਣਾਇਆ।
ਸੰਗਤਾਂ ਨੇ ਬੇਨਤੀ ਕੀਤੀ, ਪ੍ਰੇਮੀਆਂ ਨੇ, ਕਿ ਮਹਾਂਪੁਰਖੋ, ਕੋਈ ਸਾਨੂੰ ਕਿਵੇਂ ਪਤਾ ਚੱਲੇਗਾ ਕਿ ਆਪ ਜੀ ਸੱਚਖੰਡ ਜਾਣਾ ਹੈ? ਕਿਉਂਕਿ ਕਹਿੰਦੇ ਮਹਾਂਪੁਰਖਾਂ ਨੇ ਪਹਿਲੋਂ ਹੀ ਦਰਸਾ ਦਿੱਤਾ ਕਿ ਭਾਈ ਸਮਾਂ ਲਾਗੇ ਆ ਗਿਆ, ਸੱਚਖੰਡ ਚਲੇ ਜਾਣਾ ਹੈ। ਕਹਿੰਦੇ ਸੰਗਤਾਂ ਨੇ ਬੇਨਤੀ ਕੀਤੀ, ਮਹਾਂਪੁਰਖੋ ਸਾਨੂੰ ਕਿਵੇਂ ਪਤਾ ਚੱਲੇਗਾ? ਜਿਵੇਂ ਅੱਜ ਦੇ ਯੁੱਗ ਵਿੱਚ ਟੈਲੀਫੋਨ ਹੈ, ਗੱਡੀਆਂ ਨੇ, ਕਈ ਸਾਧਨ ਨੇ, ਇੱਕ ਸਕਿੰਟਾਂ ਦੇ ਵਿੱਚ ਦੁਨੀਆ ਭਰ ਦੇ ਵਿੱਚ ਖਬਰ ਚਲੀ ਜਾਂਦੀ ਹੈ। ਇੱਕ ਸਕਿੰਟ ਦੇ ਵਿੱਚ ਸਾਰੀ ਦੁਨੀਆ ਦੇ ਵਿੱਚ ਖਬਰ ਜਿਹੜੀ ਚਲੀ ਜਾਂਦੀ ਹੈ, ਪਤਾ ਲੱਗ ਜਾਂਦਾ ਹੈ। ਪਰ ਉਦੋਂ ਯੁੱਗ ਕਿਹੋ ਜਿਹਾ ਸੀ? ਇਸ ਪਿੰਡ ਨੂੰ ਨਹੀਂ ਦੂਜੇ ਪਿੰਡ ਨੂੰ ਪਤਾ ਲੱਗ ਸਕਦਾ, 10-15 ਕਿਲੋਮੀਟਰ ਮੀਲ ਤੱਕ ਪਤਾ ਚੱਲ ਸਕਦਾ। ਹਰ ਕਹਿੰਦੇ ਮਹਾਂਪੁਰਖਾਂ ਨੇ ਬਚਨ ਕੀਤਾ, ਬਾਬਾ ਜਵਾਹਰ ਦਾਸ ਜੀ ਨੇ ਕਹਿਣ ਲੱਗੇ, ਗੁਰਮੁਖੋ ਘਬਰਾਓ ਨਾ, ਜਦੋਂ ਅਸੀਂ ਸੱਚਖੰਡ ਨੂੰ ਜਾਣਾ ਹੋਇਆ ਤੁਹਾਨੂੰ ਆਪਣੇ ਆਪ ਹੀ ਪਤਾ ਚੱਲ ਜਾਵੇਗਾ, ਆਪਣੇ ਆਪ ਹੀ ਪਤਾ ਲੱਗੇਗਾ। ਕਹਿੰਦੇ ਜਦੋਂ ਮਹਾਂਪੁਰਖਾਂ ਨੇ ਸੱਚਖੰਡ ਪਿਆਨਾ ਕਰਨਾ ਸੀ, 3 ਦਿਨ ਪਹਿਲੋਂ ਹੀ ਸੰਗਤਾਂ ਆਪ ਮੁਹਾਰੇ ਮਹਾਂਪੁਰਖਾਂ ਦੇ ਦਰਸ਼ਨ ਕਰਨ ਵਾਸਤੇ ਚੱਲ ਪਈਆਂ। ਕਹਿੰਦੇ ਰਾਹ ਭਰੇ ਆ ਰਹੇ ਐ, ਮਹਾਂਪੁਰਖ ਦੇ ਦਰਸ਼ਨ ਕਰ ਰਹੇ ਐ ਤੇ ਮਹਾਂਪੁਰਖ ਬੜੇ ਪ੍ਰਸੰਨ ਐ, ਕਿਉਂਕਿ ਜਨਮ ਮਰਨ ਦੋਹੂੰ ਮੈਂ ਨਾਹੀ ਜਨ ਪਰਿਉਪਕਾਰੀ ਆਏ। ਜੰਮਣ ਦਾ ਤੇ ਮਰਨ ਦਾ ਉਹਨੂੰ ਡਰ ਹੈ ਜਿਹਨੂੰ ਕੋਈ ਦੁੱਖ ਲੱਗਣਾ ਹੈ। ਮਹਾਂਪੁਰਖਾਂ ਨੇ ਤਾਂ ਇਸ ਤਰ੍ਹਾਂ ਸਰੀਰ ਤਿਆਗ ਦਿੰਦੇ ਜਿਸ ਤਰ੍ਹਾਂ ਆਪਾਂ ਪੁਰਾਣਾ ਕੱਪੜਾ ਲਾਹ ਕੇ ਗਲ ਵਿੱਚੋਂ ਪੁਰਾਣਾ ਕੱਪੜਾ ਬਸਤਰ ਲਾਹ ਦਿੰਦੇ ਆ, ਨਵਾਂ ਪਹਿਨ ਲੈਂਦੇ ਆ, ਆਪਾਂ ਨੂੰ ਕੋਈ ਲਾਹੁਣ ਲੱਗਿਆ ਦੁੱਖ ਹੁੰਦਾ ਨਹੀਂ, ਪਾਉਣ ਲੱਗਿਆ ਕੋਈ ਦੁੱਖ ਹੁੰਦਾ ਨਹੀਂ। ਮਹਾਂਪੁਰਖਾਂ ਤਾਂ ਇਸ ਤਰੀਕੇ ਨਾਲ ਇਸ ਸੰਸਾਰ ਤੋਂ ਸਰੀਰ ਤਿਆਗ ਕੇ ਚਲੇ ਜਾਂਦੇ ਆ। ਜਿਸ ਤਰ੍ਹਾਂ ਇੱਕ ਸੱਪ ਹੈ, ਕੁੰਜ ਤਾਰ ਕੇ ਚਲਾ ਜਾਂਦਾ, ਉਹਨੂੰ ਦੁੱਖ ਨਹੀਂ ਹੁੰਦਾ। ਮਹਾਂਪੁਰਖ ਇਸ ਸੰਸਾਰ ਤੇ ਆਉਂਦੇ ਤੇ ਸੰਸਾਰ ਤੋਂ ਜਾਂਦੇ ਆ। ਕਹਿੰਦੇ ਜਦੋਂ ਮਹਾਂਪੁਰਖਾਂ ਨੇ ਸਰੀਰ ਤਿਆਗਿਆ, ਆਕਾਸ਼ ਦੇ ਵਿੱਚ ਇੱਕ ਏਡਾ ਵੱਡਾ ਧਮਾਕਾ ਹੋਇਆ, ਜਿਵੇਂ ਕੋਈ ਐਟਮ ਸ਼ਕਤੀ ਫਟਦੀ ਹੈ, ਬੰਬ ਫਟਦਾ ਹੈ, ਇਹ ਤਰੀਕੇ ਨਾਲ ਬਹੁਤ ਵੱਡਾ ਧਮਾਕਾ ਹੋਇਆ। ਕਹਿੰਦੇ ਉਸ ਸਮੇਂ ਇੱਕ ਜਰਨੈਲ ਅੰਗਰੇਜ਼ ਸੀ, ਜਦੋਂ ਚਰਚਾ ਹੋਈ ਕਿ ਬਹੁਤ ਵੱਡੇ ਕੋਈ ਐਟਮ ਸ਼ਕਤੀ ਚੱਲੀ ਹੈ, ਉਦੋਂ ਐਟਮ ਬੰਬ ਵੀ ਨਹੀਂ ਸਨ ਬਣੇ ਹੋਏ, ਸਰਕਾਰ ਨੂੰ ਭਾਜੜਾਂ ਪੈ ਗਈਆਂ। ਜਦੋਂ ਪਤਾ ਚੱਲਿਆ, ਜਦੋਂ ਪਤਾ ਕੀਤਾ, ਪਤਾ ਇਹ ਚੱਲਿਆ ਕਿ ਸੂਸਾ ਵਾਲੇ ਮਹਾਂਪੁਰਖ ਬਾਬਾ ਜਵਾਹਰ ਦਾਸ ਜੀ ਅੱਜ ਸੱਚਖੰਡ ਨੂੰ ਪਿਆਨਾ ਕੀਤਾ। ਸਾਧ ਸੰਗਤ ਜੀ, ਇਹੋ ਜਿਹਾ ਜੀਵਨ ਮਹਾਂਪੁਰਖਾਂ ਦਾ ਹੋਇਆ ਕਰਦਾ। ਸੱਚਖੰਡ ਵਾਸੀ ਮਹਾਂਪੁਰਖ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦਮਦਮੀ ਟਕਸਾਲ ਦੇ 13ਵੇਂ ਮੁਖੀ, ਜਦੋਂ ਮਹਾਂਪੁਰਖ ਮਲਸੀਆਂ ਦੇ ਲਾਗੇ ਨਗਰ ਹੈ, ਉਸ ਨਗਰ ਤੋਂ ਜਦੋਂ ਸਿਮਲੇ ਨੂੰ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਚੱਲੇ ਹੈ, ਕਹਿਣ ਲੱਗੇ ਸਿੰਘ ਪਾਠ ਕਰ ਰਹੇ ਹੈ। ਇੱਕ ਭਾਈ ਰਾਮ ਸਿੰਘ ਜੀ ਰਾਗੀ ਹੋਇਆ ਕਰਦੇ ਸੀ। ਸੰਤ ਕਰਤਾਰ ਸਿੰਘ ਜੀ ਆਵਾਜ਼ ਮਾਰ ਕੇ ਕਹਿਣ ਲੱਗੇ, ਭਾਈ ਕਿਹਦੇ ਵਾਸਤੇ ਪਾਠ ਕਰਦਾ? ਕਹਿਣ ਲੱਗੇ, ਮਹਾਂਪੁਰਖੋ ਆਪ ਜੀ ਦੀ ਚੜ੍ਹਦੀ ਕਲਾ ਵਾਸਤੇ। ਜਿੰਨੇ ਵੀ ਜਥੇ ਦੇ ਸਿੰਘ ਸਨ, ਕੋਈ ਚੌਪਈ ਸਾਹਿਬ ਜੀ ਦਾ ਪਾਠ, ਕੋਈ ਜਪਜੀ ਸਾਹਿਬ ਜੀ ਦਾ ਪਾਠ ਮਹਾਂਪੁਰਖਾਂ ਦੀ ਚੜ੍ਹਦੀ ਕਲਾ ਵਾਸਤੇ ਕਰਿਆ ਕਰਦੇ ਸਨ। ਮਹਾਂਪੁਰਖਾਂ ਨੇ ਆਵਾਜ਼ ਮਾਰ ਕੇ ਕਿਹਾ, ਨਹੀਂ ਭਾਈ, ਅੱਜ ਤੋਂ ਅਭਿਆਸੀ ਜਰਨੈਲ ਸਿੰਘ ਜੀ ਦੇ ਨਾਮ ਤੇ ਪਾਠ ਕਰਿਆ ਕਰੋ, ਅਰਦਾਸ ਕਰਿਆ ਕਰੋ ਕਿ ਇਹਨਾਂ ਦੀ ਚੜ੍ਹਦੀ ਕਲਾ ਰਹੇ। ਸਿੰਘਾਂ ਨੇ ਸੋਚਿਆ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਨੂੰ ਪਹਿਲੋਂ ਜਥੇ ਵਿੱਚ ਸਤਿਕਾਰ ਦਿੱਤਾ ਜਾਂਦਾ ਹੈ ਅਭਿਆਸੀ ਕਹਿ ਕੇ। ਸਿੰਘਾਂ ਨੇ ਸੋਚਿਆ ਕਿ ਭਾਈ ਜਰਨੈਲ ਸਿੰਘ ਅਭਿਆਸੀ ਜੀ ਦਾ ਸਰੀਰ ਥੋੜਾ ਜਿਹਾ ਢਿੱਲਾ ਹੈ, ਇਸ ਕਰਕੇ ਮਹਾਂਪੁਰਖਾਂ ਨੇ ਬਚਨ ਕੀਤਾ ਹੋਵੇਗਾ। ਜਦੋਂ ਮਲਸੀਆਂ ਨਗਰ ਤੋਂ ਮਹਾਂਪੁਰਖ ਪ੍ਰਚਾਰ ਕਰਨ ਵਾਸਤੇ ਤੁਰੇ ਹੈ, ਜਦੋਂ ਪਹੁੰਚੇ ਹਨ ਸਾਰਾ ਜਥਾ ਤੇ ਮਹਾਂਪੁਰਖ ਲੁਧਿਆਣੇ ਦੇ ਲਾਗੇ ਤੇ ਸਾਧ ਸੰਗਤ ਜੀ ਐਕਸੀਡੈਂਟ ਹੋ ਗਿਆ।
ਉਸ ਤੋਂ ਪਹਿਲਾਂ ਕੁਝ ਕਿਲੋਮੀਟਰ ਤੋਂ ਪਹਿਲੋਂ ਹੀ ਮਹਾਂਪੁਰਖ ਕਹਿਣ ਲੱਗੇ, ਸੰਤਾਂ ਦਾ ਗੜਵਾਈ ਭਾਈ ਗੁਰਮੁਖ ਸਿੰਘ ਨੂੰ ਕਹਿਣ ਲੱਗੇ, ਗੁਰਮੁਖ ਸਿਆਂ ਤੁਸੀਂ ਵਿਚਾਲੇ ਆ ਜਾਓ ਤੇ ਮੈਂ ਡਰਾਈਵਰ ਸਾਈਡ ਪਿਛਲੇ ਬੰਨੇ ਬਹਿਣਾ। ਨਾਲ ਹੀ ਕਹਿਣ ਲੱਗੇ, ਤੇਰੀ ਮਾਤਾ ਨੇ ਵੈਰਾਗ ਕਰਨੋਂ ਨਹੀਂ ਹਟਣਾ। ਉਹ ਗੁਰਮੁਖ ਸਿੰਘ ਉਹ ਗੜਵਈ ਹੈ ਜਿਹੜਾ 1984 ਵਿੱਚ ਅਮਰ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸ਼ਹੀਦ ਹੋਇਆ। ਭਾਈ ਗੁਰਮੁਖ ਸਿੰਘ ਨੂੰ ਵਿਚਾਲੇ ਬਿਠਾਤਾ ਤੇ ਮਹਾਂਪੁਰਖ ਸਾਈਡ ਤੇ ਬੈਠ ਕੇ, ਅੱਗੋਂ ਐਕਸੀਡੈਂਟ ਹੋ ਗਿਆ ਤੇ ਮਹਾਂਪੁਰਖ ਕੁਝ ਸਮੇਂ ਪਿੱਛੋਂ ਚੜ੍ਹਾਈ ਕਰ ਗਏ, ਕਿਉਂਕਿ ਮਹਾਂਪੁਰਖਾਂ ਨੂੰ ਆਉਣ ਵਾਲੇ ਸਮੇਂ ਦਾ ਪਤਾ ਹੋਇਆ ਕਰਦਾ ਹੈ। ਬਾਬਾ ਜਵਾਹਰ ਦਾਸ ਜੀ ਨੇ ਵੀ 3 ਦਿਨ ਪਹਿਲਾਂ ਸੰਗਤਾਂ ਨੂੰ ਦੱਸਤਾ ਸੀ ਨਾ ਕਿ ਸੱਚਖੰਡ ਜਾਣਾ। ਜਿਹੜਾ ਬ੍ਰਹਮ ਗਿਆਨੀ ਮਹਾਂਪੁਰਖ ਹੈ, ਉਹਦੀ ਅਵਸਥਾ ਇਹੋ ਜਿਹੀ ਬਣ ਜਾਂਦੀ ਹੈ, ਉਹਨੂੰ ਹਰ ਇੱਕ ਦੇ ਫੁਰਨੇ ਦਾ ਵੀ ਪਤਾ। ਜਿੰਨੇ ਆਪਾਂ ਬੈਠੇ ਆ ਨਾ, ਜਿਹੜਾ ਬ੍ਰਹਮ ਗਿਆਨੀ ਕੋਈ ਮਹਾਂਪੁਰਖ ਹੈ ਨਾ, ਹਰ ਇੱਕ ਦੇ ਸੰਕਲਪ ਦਾ ਉਸ ਨੂੰ ਮਹਾਂਪੁਰਖ ਨੂੰ ਪਤਾ ਹੋਇਆ ਕਰਦਾ ਹੈ ਕਿ ਇਹਦੇ ਮਨ ਦਾ ਫੁਰਨਾ ਕੀ ਹੈ, ਇਹਦੇ ਮਨ ਦਾ ਫੁਰਨਾ ਕੀ ਹੈ। ਅਮਰ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕਥਾ ਕਰਨ ਵਾਸਤੇ ਨਾਰਗਵਾਲ ਪਿੰਡ ਵਿੱਚ ਗਏ। ਅਸੀਂ ਸਾਰੇ ਸਿੰਘ ਨਾਲ ਸਾਂ, ਉਦੋਂ ਭੁਝੰਗੀ ਸਾਂ, ਛੋਟੇ ਸਾਂ। CID ਵਾਲਾ ਕੋਈ ਇੰਸਪੈਕਟਰ ਆਣ ਕੇ ਬਹਿ ਗਿਆ, ਦੂਜੇ ਕੱਪੜੇ ਪਾਏ ਆ, CID ਲੈਣ ਵਾਸਤੇ ਆਇਆ। ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕਥਾ ਕਰਦਿਆਂ ਕਰਦਿਆਂ ਕਹਿਣ ਲੱਗੇ, ਆਓ ਜਿਹੜਾ ਭਾਈ ਬੈਠਾ ਹੈ ਨਾ CID ਵਾਲਾ ਇੰਸਪੈਕਟਰ, ਉਹ ਕਿਰਪਾ ਕਰਕੇ ਮੇਰੇ ਲਾਗੇ ਆ ਜੇ, ਸ਼ਾਇਦ ਉਹਨੂੰ ਕੋਈ ਕਥਾ ਦੀ ਸਮਝ ਨਾ ਦੂਰ ਬੈਠੇ ਆਵੇ। ਪਾਣੀਓ ਪਾਣੀ ਹੋ ਗਿਆ। ਕਹਿਣ ਲੱਗਾ, ਮਹਾਂਪੁਰਖੋ ਤੁਸੀਂ ਅੰਤਰਜਾਮੀ ਹੋ। ਕਹਿਣ ਲੱਗੇ, ਨਹੀਂ ਭਾਈ, ਅੰਤਰਜਾਮੀ ਦਾ ਅਕਾਲ ਪੁਰਖ ਵਾਹਿਗੁਰੂ ਹੀ ਹੈ। ਮਹਾਂਪੁਰਖ ਲਿਖਾ ਜਾਇਆ ਕਰਦੇ ਸਨ। ਸੋ ਇਸ ਤਰੀਕੇ ਨਾਲ ਸਾਧ ਸੰਗਤ ਜੀ, ਜਦੋਂ ਆਪਾਂ ਗੁਰੂ ਘਰ ਵਿੱਚ ਆਉਣਾ, ਮਹਾਂਪੁਰਖਾਂ ਕੋਲੇ ਆਉਣਾ, ਸਤਿਗੁਰ ਮਹਾਰਾਜ ਜੀ ਤੇ ਇਹ ਬਚਨ ਮੰਨਣੇ ਹੈ, ਇਹ ਧਿਆਨ ਧਰਨਾ ਹੈ। ਔਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਸੰਤ ਕੋਲ ਜਾ ਕੇ ਗੱਲਾਂ ਨਹੀਂ ਕਰਨੀਆਂ, ਆਪਣੀਆਂ ਨਹੀਂ ਸੁਣਾਉਣੀਆਂ, ਸੰਤ ਦੀ ਸੁਣਨੀ ਹੈ। ਸੱਚੇ ਪਾਤਸ਼ਾਹ ਕੀ ਸੁਣਨੀ ਹੈ, ਕੀ ਕਰਨਾ ਜਾ ਕੇ? ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਆ, ਬਾਣੀ ਕਹਿੰਦੀ ਹੈ, ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ, ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਿਵਾਇਓ, ਸਰਬ ਸੂਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ।
ਇਹ ਗੁਰੂ ਦੀ ਬਖਸ਼ਿਸ਼ ਦੁਆਰਾ ਮੱਤ ਪ੍ਰਾਪਤ ਹੁੰਦੀ, ਸੁੱਧ ਮੱਤ। ਗੁਰੂ ਸਾਹਿਬ ਜੀ ਕਿਰਪਾ ਕਰਨ। ਦਮਦਮੀ ਟਕਸਾਲ ਦੇ ਮੁਖੀ ਸ਼੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਦੋਂ ਦਾ ਮਹਾਂਪੁਰਖਾਂ ਕੋਲੇ ਇਸ ਅਸਥਾਨ ਦਾ ਪ੍ਰਬੰਧ ਆਇਆ, ਉਦੋਂ ਤੋਂ ਲੈ ਕੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਇਲਾਕੇ ਵਿੱਚ ਹਰ ਥਾਂ ਤੇ ਇਸ ਸਥਾਨ ਤੇ ਨਿਤਨੇਮ ਔਰ ਕਥਾ ਕੀਰਤਨ ਹੁੰਦਾ ਆ ਰਿਹਾ ਹੈ। ਗੁਰੂ ਸਾਹਿਬ ਜੀ ਕਿਰਪਾ ਕਰਨ। ਮਹਾਂਪੁਰਖਾਂ ਵੱਲੋਂ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਮਹਾਂਪੁਰਖਾਂ ਦਾ ਧੰਨਵਾਦ। ਗੁਰੂ ਸਾਹਿਬ ਜੀ ਕਿਰਪਾ ਕਰਨ। ਜੇ ਆਪਾਂ ਸਤਿਗੁਰ ਮਹਾਰਾਜ ਜੀ ਦਾ ਉਪਦੇਸ਼ ਕਮਾਵਾਂਗੇ, ਲੋਕ ਸੁਖੀਏ ਪਰਲੋਕ ਸੁਹੇਲੇ ਦੀ ਬਖਸ਼ਿਸ਼ ਹੋਵੇਗੀ। ਦੇਹੋ ਸੱਜਣ ਆਸੀਸੜੀਆਂ, ਜੋ ਹੋਵੇ ਸਾਹਿਬ ਸੁਮੇਲ। ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਾਡੇ ਬਹੁਤ ਹੀ ਸਤਿਕਾਰਯੋਗ ਦਮਦਮੀ ਟਕਸਾਲ ਦੇ ਮੁੱਖ ਬੁਲਾਰੇ ਜਥੇਦਾਰ ਸੁਖਦੇਵ ਸਿੰਘ ਜੀ। ਤਿਨਾਂ ਪਾਸੋਂ ਆਪ ਸੰਗਤਾਂ ਨੇ ਮਹਾਂਪੁਰਸ਼ਾਂ ਦੇ ਜੀਵਨ ਦੇ ਬਾਬਤ ਜੋ ਇਤਿਹਾਸ ਜਿਹੜਾ ਸਰਵਣ ਕੀਤਾ ਹੋਇਆ ਹੈ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਛੋਟੇ ਜਿਹੇ ਭੁਝੰਗੀ ਸਿੰਘ ਕਾਕਾ ਗੁਰਸ਼ਾਨ ਸਿੰਘ ਜੀ, ਉਹ 5-7 ਮਿੰਟ ਵਾਸਤੇ ਆਪ ਸੰਗਤਾਂ ਦੇ ਨਾਲ ਗੁਰਮਤਿ ਦੀਆਂ ਵਿਚਾਰਾਂ ਦੇ ਨਾਲ ਸਾਂਝ ਪਾਉਣਗੇ। ਸਭ ਤੋਂ ਪਹਿਲਾਂ ਆਪਾਂ ਬੱਚੇ ਦੀ ਉਮਰ ਵੱਲ ਝਾਤ ਮਾਰਾਂਗੇ ਵੀ ਸਾਡੀ ਆਉਣ ਵਾਲੀ ਨੌਜਵਾਨ ਪੀੜ੍ਹੀ ਕਿਹੜੇ ਪਾਸੇ ਜਾ ਰਹੀ ਹੈ, ਤਾਂ ਆਉਣ ਵਾਲਾ ਸਾਡਾ ਜਿਹੜਾ ਜੀਵਨ ਕਿਹਦੇ ਬਾਬਤ ਆਪਾਂ ਜੀਵਾਂਗੇ। ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਅਮਰਤੇਜ ਸਿੰਘ ਜੀ ਬੈਸਤਾਨੀ ਤੋਂ ਵੀ ਪਹੁੰਚੇ ਹੋਏ ਨੇ, ਸੰਤ ਬਾਬਾ ਗੁਰਮੁਖ ਦਾਸ ਜੀ ਸਾਰੀ ਕਾਰੀ ਤੋਂ ਵੀ ਪਹੁੰਚੇ ਹੋਏ ਨੇ, ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਅਤੇ ਸਮੁੱਚੇ ਹੀ ਜਥੇ ਵੱਲੋਂ ਆਈਆਂ ਸੰਗਤਾਂ ਦਾ, ਆਏ ਮਹਾਂਪੁਰਸ਼ਾਂ ਦਾ ਤਹਿ ਦਿਲ ਤੋਂ ਧੰਨਵਾਦ। ਹੁਣ ਸੰਤ ਗੁਰਮੁਖ ਦਾਸ ਜੀ ਸਾਰੀ ਕਾਰੀ ਵਾਲਿਆਂ ਦਾ ਸਨਮਾਨ ਕੀਤਾ ਜਾਵੇਗਾ। ਆਓ ਬੜੇ ਪ੍ਰੇਮ ਤੇ ਸਤਿਕਾਰ ਦੇ ਨਾਲ ਆਪਾਂ ਛੋਟੇ ਜਿਹੇ ਭੁਝੰਗੀ ਪਾਸੋਂ 5-7 ਮਿੰਟ ਵਾਸਤੇ ਜਿਹੜੀ ਆਪਾਂ ਉਹਨਾਂ ਪਾਸੋਂ ਮਹਾਂਪੁਰਸ਼ਾਂ ਦਾ, ਗੁਰੂ ਕੇ ਪਿਆਰੇ ਜਨਾਂ ਦਾ ਇਤਿਹਾਸ ਸਰਵਣ ਕਰਾਂਗੇ। ਉਸ ਤੋਂ ਬਾਅਦ ਸਮੇਂ ਦੇ ਹਿਸਾਬ ਦੇ ਨਾਲ ਚੱਲਦਿਆਂ ਹੋਇਆਂ ਸਾਡੇ ਕੋਲ ਪਹੁੰਚਣ ਵਾਲੇ ਨੇ ਭਾਈ ਰਣਜੋਧ ਸਿੰਘ ਜੀ ਪੱਲਾ ਤੋਂ, ਜੋ ਕਿ ਕਵੀਸ਼ਰ ਸਿੰਘ ਨੇ, ਆਪਾਂ ਉਹਨਾਂ ਦੁਆਰੋਂ ਵੀ।